ਮਸ਼ਹੂਰ ਪੰਜਾਬੀ ਐਕਟਰ ਅਤੇ ਅਦਾਕਾਰ amrinder gill ਜੀ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਇੱਕ ਪਿਆਰੀ ਜਿਹੀ ਬੱਚੀ ਦੀ ਤਸਵੀਰ। amrinder gill ਜੀ ਨੇ ਅੱਜ ਸਵੇਰੇ ਹੀ ਆਪਣੇ ਅਕਾਊਂਟ ਤੇ ਇਸ ਬੱਚੀ ਦੀ ਸਟੋਰੀ ਲਗਾਈ ਹੈ ਅਤੇ ਸਿਰਫ ਇਸ ਨੂੰ ਹੀ ਫੋਲੋ ਕੀਤਾ ਹੋਇਆ ਹੈ। ਸਾਰੇ ਇਹ ਬੜੀ ਉਤਸੁਕਤਾ ਨਾਲ ਜਾਣਨਾ ਚਾਹੁੰਦੇ ਨੇ ਕਿ ਇਹ ਉਹਨਾਂ ਦੀ ਬੇਟੀ ਹੈ ਜਾਂ ਆਉਣ ਵਾਲੀ ਫਿਲਮ ਦਾ ਕੋਈ ਪਾਰਟ ਹੈ ਜਾਂ ਕੁਝ ਹੋਰ। ਇਹ ਜਾਣਨਾ ਬਹੁਤ ਹੀ ਰੋਮਾਂਚਕ ਹੋਵੇਗਾ। amrinder gill ਨੇ ਪਹਿਲੀ ਵਾਰ ਕਿਸੇ ਬੱਚੀ ਦੀ ਪ੍ਰੋਫਾਈਲ ਆਪਣੀ ID ਤੇ ਕੀਤੀ ਸ਼ੇਅਰ, ਪਹਿਲੀ ਵਾਰ ਕਿਸੇ ਨੂੰ ਕੀਤਾ ਫੋਲੋ। ਕੌਣ ਹੈ ਇਹ ਬੱਚੀ? amrinder gill ਦੇ ਚਾਹਣ ਵਾਲਿਆਂ 'ਚ ਚਰਚਾ ਹੋਈ ਸ਼ੁਰੂ। ਕੀ amrinder gill ਦੀ ਬੇਟੀ ਹੈ ਜਾਂ ਫੈਨਸ ਲਾ ਰਹੇ ਨੇ ਅੰਦਾਜ਼ੇ? ਕੀ ਬਾਕੀ ਕਲਾਕਾਰਾਂ ਵਾਂਗ amrinder gill ਵੀ ਕਰ ਸਕਦੇ ਆਪਣੇ ਬੱਚਿਆਂ ਨੂੰ ਫਿਲਮਾਂ 'ਚ ਲਾਂਚ? ਕਮੈਂਟ ਕਰਕੇ ਤੁਸੀਂ ਵੀ ਆਪਣੇ ਵਿਚਾਰ ਇੱਕ ਵਾਰੀ ਜ਼ਰੂਰ ਸਾਂਝੇ ਕਰੋ ਜੀ ਦੋਸਤੋ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।